Yeah. ਤਰੀ ਤੇ ਮੇਰਾ ਸਾਰੇ ਗੱਡੀ ਲੈ ਕੇ ਆਇਆ ਇੱਕ ਨਾਲ ਤੇ ਦੋਸਤੀ ਪਤਾ ਨਹੀਂ ਸਾਨੂੰ ਤੇ ਪਤਾ ਨਹੀਂ ਕਿਹੜੇ ਵਾਲੇ ਮਿਲ ਕੇ ਆ ਗਏ ਨੇ ਮੁੰਡੇ ਦੋਵੇਂ ਆ ਜੀ ਦਾ ਮੁੰਡਾ ਇੱਕੋ ਜਿਹਾ ਵਾਰਿਆ ਨੇ ਮੰਨ ਵਾ 3-4 ਘੰਟੇ ਬਾਅਦ ਕੋ ਮਾਇਆ ਅਕਸੀਡੈਂਟ ਹੋ ਗਿਆ ਤੇ ਅਸੀਂ ਆਣ ਕੇ ਵੇਖਿਆ ਜੀ ਜੀ ਹੋਇਆ ਨਮਸਕਾਰ ਜੀ ਪਿੰਡ ਕਿਹੜਾ ਪੱਕ ਪਿੰਡ ਪੱਕੋ ਵਿਟਾਲੀ ਸ ਇਹ ਆਂਡੇ ਸੀ ਕੋਰੀਡੋਰ ਵੱਲੋਂ ਇਹਨਾਂ ਨੂੰ ਪਤਾ ਇਹਨਾਂ ਨੇ ਕੁਝ ਖਾਦਾ ਅਜ ਨਹੀਂ ਖਾਦਾ ਇਹਨਾਂ ਨੇ ਬ੍ਰੇਕ ਬ੍ਰੇਕਾਂ ਇਹਨਾਂ ਕੋ ਲੱਗ ਨਹੀਂ ਰਹੀਆਂ ਇਹਨਾਂ ਨੇ ਇੱਥੇ ਲਿਆ ਖਲਾਰੀ ਇਹਨਾਂ ਖਲੋਤੀ ਇਨ ਇਹਨਾਂ ਨੇ ਮੁੜ ਕੇ ਸਾਈਡ ਮਾਰੀ ਇਹਨਾਂ ਨੇ ਮੁੜ ਕੇ ਗੱਡੀ ਵੀ ਮੋੜੀ ਇਹਨਾਂ ਕੋ ਨਹੀਂ ਮੁੜੀ ਇਹਨਾਂ ਨੇ ਗੱਡੀ ਟਪਾਉਣ ਦੀ ਕੋਸ਼ਿਸ਼ ਕੀਤੀ ਇਹਨਾਂ ਕੋ ਗੱਡੀ ਟੋਆ ਹੀ ਟੋਏ ਚੋਂ ਨਿਕਲੀ ਨਹੀਂ ਇਹਨਾਂ ਨੇ ਫੇਰ ਗੱਡੀ ਕੀਤੀ ਤੇ ਉਹ ਪਲਟ ਗਈ ਫਿਰ ਉਹ ਥੰਬੇ ਨਾਲ ਵੱਜੇ ਤੇ ਭਾਜੀ ਤੇ ਫਿਰ ਉਹਨਾਂ ਕੋ ਗੱਡੀ ਉਹ ਥੰਬਾ ਇਹਨਾਂ ਦੀ ਗੱਡੀ ਤੇ ਡੇਕ ਗਿਆ ਤੇ ਉਹਦੇ ਨਾਲ ਪਲਟ ਗਈ ਇੱਕ ਭਾਈ ਜਿਹੜੇ ਇੱਧਰ ਬੈਠੇ ਇੱਧਰਲੀ ਸਾਈਡ ਤੇ ਉਹ ਤੇ ਬਚ ਗਏ ਉਹਨਾਂ ਕੋ ਹੌਲੀ ਹੌਲੀ ਨਿਕਲ ਗਏ ਉਹਨਾਂ ਸਿਰ ਪਾਟਾ ਥੋੜਾ ਜਿਹਾ ਇਹ ਦੋ ਜਣੇ ਸੀ ਇਹ ਗੱਡੀ ਐਸਾਈਡ ਆ ਰਹੀ ਆ ਕੋਰੀਡੋਰ ਬਲੇ ਬਣਵਾ ਹਾਂਜੀ ਇਧਰ ਆਂਡੀ ਸੀ ਇੱਥੇ ਆਣ ਕੇ ਹੋਇਆ ਇਦਾਂ ਤੇ ਤੁਸੀਂ ਹਾਂਜੀ ਮੈਂ ਮੈਂ ਆਵਾਜ਼ ਮਾਰੀ ਕਿਸੇ ਨੇ ਸੁਣੀ ਨਹੀਂ ਤੇ ਕੋਈ ਖਲਾਉਣ ਨਹੀਂ ਸੀ ਗਿਆ ਫਿਰ ਉੱਥੇ ਅੰਕਲ ਖਲੋਤੇ ਸੀ ਤੇ ਮੈਂ ਅੰਕਲ ਨੂੰ ਕਿਹਾ ਤੁਸੀਂ ਖਿਲਾਰੋ ਫਿਰ ਉਧਰੋਂ ਅੰਕਲ ਇਧਰੋਂ ਗੱਡੀ ਜਾਂੜੀ ਉਧਰ ਨੂੰ ਫਿਰ ਉਹਨਾਂ ਨੇ ਖਿਲਾ ਰਿਆ ਤੇ ਫਿਰ ਉਹਨਾਂ ਨੂੰ ਪਤਾ ਲੱਗਾ ਫਿਰ ਇੱਥੇ ਮੌਕੇ ਤੇ ਉਹ ਆਏ ਤੇ ਫਿਰ ਉਹਨਾਂ ਨੇ ਇੱਕ ਜਣਾ ਤੇ ਨਿਕਲ ਗਿਆ ਇਧਰਲੇ ਪਾਸੇ ਜਿਹੜਾ ਬੈਠਾ ਜਿਹੜਾ ਡਰਾਈਵਰ ਭਾਜੀ ਨਾ ਗੱਡੀ ਪਲਟ ਗਈ ਉਹ ਉਹਨਾਂ ਦੇ ਉੱਤੇ ਸਾਰੇ ਸ਼ੀਸ਼ੇ ਛੁੜ ਵਾਤ ਗਏ ਐਂਬੂਲੈਂਸ ਤੇ ਐਂਬੂਲੈਂਸ ਤੇ ਆਈ ਨਹੀਂ ਸੀ ਨਾ ਹਾਂਜੀ ਐਂਬੂਲੈਂਸ ਨਹੀਂ ਆਈ ਫਿਰ ਅੰਕਲ ਫੌਜੀ ਦੀ ਗੱਡੀ ਸੀ ਉਹਨਾਂ ਨੇ ਖੜਿਆ ਉਹਨਾਂ ਨੂੰ ਹਸਪੀਟਲ ਚ ਫਿਰ ਮੌਕੇ ਤੇ ਉਹਨ ਨਿਕਤਾ ਘਰ ਦੇ ਨਹੀਂ ਆ ਜੇ ਆਏ ਉਹ ਹੁਣ ਹਸਪੀਟਲ ਚ ਹੀ ਆ ਤੇ ਬਾਈ ਉਹਨਾਂ ਦੀ ਬਚਣ ਦਾ ਚਾਂਸ ਨਹੀਂ ਆ ਉਹਨਾਂ ਨੂੰ ਪਤਾ ਨਹੀਂ ਲੱਗਾ ਉਹ ਮੇਠਾ ਹੋ ਕੇ ਵੇਖਿਆ ਤੇ ਫਿਰ ਕਹਿੰਦੇ ਕਿ ਮੈਂ ਦੱਸਿਆ ਮੈਂ ਕਹਾਂ ਭਾਜੀ ਤੁਸੀਂ ਕਹਿੰਦੇ ਵਿੱਚ ਨਹੀਂ ਕੋਈ ਹੈਗਾ ਮੈਂ ਕਹਾਂ ਭਾਜੀ ਉਹਨਾਂ ਦੀ ਬਾਹ ਲਮਕਣ ਦੀ ਥਾਣੂ ਉਹਨਾਂ ਦੇ ਗੱਡੀ ਚ ਕੋਈ ਜ਼ਰੂਰ ਹੈਗਾ ਵਾ ਜਦੋਂ ਉਹਨਾਂ ਨੇ ਗੱਡੀ ਪਲਟੀ ਸੀ ਫਿਰ ਸਾਰੇ ਜਣੇ ਇੱਥੇ ਇਕੱਠੇ ਹੋਏ 10 15 ਜਣੇ ਉਹਨਾਂ ਨੇ ਗੱਡੀ ਸਿੱਧੀ ਕਰਕੇ ਫਿਰ ਉਹਨਾਂ ਵਿੱਚੋਂ ਕੱਢਿਆ ਗੋਲਾ ਐਕਸੀਡੈਂਟ ਕੇਸ ਆਇਆ ਨੇ ਦੋ ਬੱਚੇ ਸੀਗੇ ਇੱਕ 20 ਸਾਲ ਦਾ ਐ ਤੇ ਇੱਕ 22 ਸਾਲ ਦਾ ਤੇ ਆ ਕੋਰੀਡੋਰ ਜੰਕਸ਼ਨ ਤੇ ਐਕਸੀਡੈਂਟ ਹੋਇਆ ਕੋਈ ਸਾਈਡ ਮਾਰ ਗਿਆ ਕਾਬ ਬੱਚੇ ਕਾਫੀ ਸੀਰੀਅਸ ਸੀਗੇ ਆਪਾਂ ਫਰਸਟ ایڈ ਦੇ ਕੇ ਉਹਨਾਂ ਨੂੰ 108 ਐਂਬੂਲੈਂਸ ਤੇ ਹੀ ਇੱਥੇ ਲਿਆਂਦਾ ਸੀਗਾ ਤੇ 108 ਤੇ ਹੀ ਅੱਗੇ ਆਪਾਂ ਉਹਨਾਂ ਨੂੰ ਸਿਵਲ ਹਸਪੀਟਲ ਗੁਰਦਾਸਪੁਰ ਰੈਫਰ ਕੀਤਾ ਸੀਰੀਅਸ ਹੈਗੇ ਬੱਚੇ